ਪੰਜਾਬੀ ਕਹਾਣੀ। ਹਰਬੰਸ ਕੌਰ ਦੇ ਵਿਆਹ ਨੂੰ ਪੂਰੇ 12 ਸਾਲ ਬੀਤ ਗਏ ਸਨ, ਪਰ ਉਸ ਦੀ ਕੁੱਖ ਨੂੰ ਭਾਗ ਨਾ ਲੱਗੇ, ਕੋਈ ਵੀ ਔਲਾਦ ਨਾ ਹੋਈ। ਇਸ ਗੱਲ ਬਾਰੇ ਸੋਚ-ਸੋਚ ਕੇ ਉਸ ਦਾ ਮਨ ਉਜਾੜ ਰੋਹੀ ਬੀਆਬਾਨ ਵਿੱਚ ਭਟਕਦਾ ਰਹਿੰਦਾ। ਜਦ ਉਹ ਆਪਣੇ ਘਰਵਾਲੇ ਸ਼ਾਮ ਸਿੰਘ ਦੀ ਰੋਟੀ ਲੈ ਕੇ ਖੇਤ ਜਾਂਦੀ ਤਾਂ ਉਹ ਪਾਗਲਾਂ ਵਾਂਗ ਆਪਣੇ ਆਪ ਨਾਲ ਗੱਲਾਂ ਕਰਦੀ। ਪਤਾ ਨਹੀਂ ਕੌਣ ਮਾਲਕ ਹੋਊ ਸਾਡੀ ਇਸ ਜ਼ਮੀਨ ਦਾ। ਬਾਰਿਸ਼ ਤਾਂ ਰੱਬਾ ਤੂੰ ਸਾਨੂੰ ਕੋਈ ਦਿੱਤਾ ਨਹੀਂ, ਕਰ ਦੇ ਮਿਹਰ ਰੱਬਾ, ਤੇਰੇ ਘਰ ਕਾਹਦਾ ਘਾਟਾ ਐ, ਬਥੇਰਾ ਕੁਝ ਐ ਤੇਰੇ ਘਰ ਦਾਤਾ। ਸੱਚੇ ਰੱਬ ਨੂੰ ਉਲਾਂਭਾ ਦੇ ਕੇ ਉਸ ਦੇ ਮਨੋਂ ਧੁਖਦੀ ਚਿਤਾ ਵਾਂਗ ਹਉਕਾ ਉੱਠਦਾ। ਉਹ ਬਹੁਤਾ ਚੁੱਪ-ਚੁੱਪ ਜਿਹੀ ਹੀ ਰਹਿੰਦੀ, ਮੂੰਹੋਂ ਕੁਝ ਬੋਲ ਹੀ ਨਾ ਕੱਢਦੀ। ਇਹ ਸੋਚਦੀ ਕਿ ਸਿਆਣੇ ਕਹਿੰਦੇ ਹੁੰਦੇ ਨੇ ਕਿ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਐ, ਪਰ ਮੇਰੇ ਵਾਰੀ ਤੂੰ ਰੱਬਾ ਕਿੱਧਰ ਚਲਿਆ ਗਿਆ? ਮੇਰੀ ਤਾਂ ਸੱਖਣੀ ਕੁੱਖ ਨੂੰ ਹੁਣ 13ਵਾਂ ਸਾਲ ਚੜ੍ਹ ਗਿਆ। ਤੂੰ ਮੇਰੀ ਹੁਣ ਵੀ ਕਿਉਂ ਨਹੀਂ ਸੁਣਦਾ? ਮੇਰੇ ਵਾਰੀ ਤੂੰ ਅੰਨ੍ਹਾ ਬੋਲਾ ਕਿਉਂ ਹੋ ਜਾਨਾ? ਕਦੇ-ਕਦੇ ਉਹ ਇਕੱਲੀ ਉਹ ਰੱਬ ਨੂੰ ਚੁੱਪ ਹਿਰਦੇ ਵਿੱਚੋਂ ਸ਼ਿਕਾਇਤਾਂ ਕਰਦੀ, ਉਲਾਂਭੇ ਦਿੰਦੀ, ਪਰ ਉਸ ਦੇ ਇਸ ਸ਼ਿਕਵੇ ਵਿੱਚ ਵੀ ਫਰਿਆਦ ਅਤੇ ਤੜਫ਼ ਛੁਪੀ ਹੁੰਦੀ। ਉਸ ਦੀ ਇਹ ਤੜਫ਼ ਉਸ ਨੂੰ ਆਪਣੀ ਚਾਚੀ ਗੁਲਜ਼ਾਰ ਕੌਰ ਦੀ ਯਾਦ ਦਿਵਾ ਦਿੰਦੀ ਕਿ ਗੁਲਜ਼ਾਰ ਕੌਰ ਕਿੰਨੀ ਦੁਖੀ ਰਹੀ ਸੀ ਔਲਾਦ ਕੰਨੀਓਂ। ਉਸ ਨੇ ਵੀ ਆਪਣੀ ਬੇ-ਔਲਾਦ ਚਾਚੀ ਦਾ ਦੁੱਖ ਅਤੇ ਤੜਫ਼ਣਾ ਅੱਖੀਂ ਦੇਖੀ ਹੋਈ ਸੀ ਕਿ ਕਿਵੇਂ ਉਹ ਹਰ ਦੀਵਾਲੀ 'ਤੇ ਉਸ ਦੀ ਚਾਚੀ ਜਦੋਂ ਘਰ ਵਿੱਚ ਟੰਗਣ ਲਈ ਗੁਰੂਆਂ ਦੀਆਂ ਫੋਟੋਆਂ ਲੈ ਕੇ ਆਉਂਦੀ ਤਾਂ ਨਾਲ ਇੱਕ ਨੰਨ੍ਹੇ ਬੱਚੇ ਦੀ ਤਸਵੀਰ ਲਿਆਉਣੀ ਵੀ ਨਾ ਭੁੱਲਦੀ। ਉਹ ਉਸ ਤਸਵੀਰ ਵੱਲ ਘੰਟਿਆਂ ਬੱਧੀ ਨੀਝ ਲਾ ਕੇ ਵੇਖਦੀ ਰਹਿੰਦੀ ਤੇ ਬੰਸੋ ਨੂੰ ਆਖਦੀ, ਜੇ ਰੱਬ ਨੇ ਮੈਨੂੰ ਪੁੱਤ ਦਿੱਤਾ ਬੰਸੋ, ਮੈਂ ਤੈਨੂੰ ਤੇਰੀ ਪਸੰਦ ਦਾ ਸੂਟ ਸਮਾ ਕੇ ਦੇਊਂਗੀ। ਪਰ ਅੱਲ੍ਹੜ ਉਮਰ ਬੰਸੋ ਨੂੰ ਇਸ ਗੱਲ ਦੀ ਬਹੁਤੀ ਸਮਝ ਨਾ ਪੈਂਦੀ ਅਤੇ ਉਹ ਸੂਟ ਸਮਾ ਕੇ ਦੇਣ ਦੇ ਲਾਰੇ ਵਿੱਚ ਹੀ ਪਰਚ ਜਾਂਦੀ।
ਉਸ ਨੂੰ ਪੱਕਾ ਤਾਂ ਯਾਦ ਸੀ, ਜਦ ਉਹ ਤਕਰੀਬਨ 13 ਸਾਲ ਪਹਿਲਾਂ ਡੋਲੀ ਚੜ੍ਹੀ ਸੀ ਤਾਂ ਉਸ ਦੀ ਵਿਧਵਾ ਚਾਚੀ ਨੇ ਉਸ ਨੂੰ ਆਸ਼ੀਰਵਾਦ ਦਿੰਦਿਆਂ ਹੋਇਆਂ ਕਿਹਾ, ਭਾਵੁਕ ਅਸੀਸਾਂ ਦੀ ਝੜੀ ਲਾ ਦਿੱਤੀ ਸੀ, "ਦੁੱਧੀ ਨਾਵੇਂ ਪੁੱਤੀ ਫਲੇ ਧੀਏ।" ਪਰ ਉਹਨਾਂ ਮਿਲੀਆਂ ਅਸੀਸਾਂ ਦਾ ਵੀ ਉਸ ਨੂੰ ਕੋਈ ਵੀ ਫਲ ਨਹੀਂ ਸੀ ਮਿਲਿਆ। ਉਸ ਦੀ ਚਾਚੀ ਨੇ ਵੀ ਉਸ ਘਰ ਵਿੱਚ ਦਸੌਂਟਾ ਹੀ ਕੱਟਿਆ ਸੀ। ਉਸ ਦਾ ਚਾਚਾ ਕਿਸ਼ਨ ਸਿੰਘ ਆਰਮੀ ਦੇ ਵਿੱਚ ਡਾਕਟਰ ਸੀ। ਬਹੁਤ ਹੀ ਸਾਊ ਅਤੇ ਦਿਲ ਦਾ ਸਾਫ਼ ਸਤਯੁਗੀ ਮਨੁੱਖ। ਚਾਚੀ ਵੀ ਦਿਲ ਦੀ ਪੂਰਨ ਤੌਰ 'ਤੇ ਦਰਵੇਸ਼ ਸੀ। ਜਦ ਉਸ ਦੇ ਚਾਚਾ-ਚਾਚੀ ਪਿੰਡ ਛੁੱਟੀ ਆਉਂਦੇ ਤਾਂ ਉਹ ਹਰਬੰਸ ਕੌਰ ਲਈ ਕੱਪੜੇ-ਲੱਤੇ ਲਿਆਉਣਾ ਕਦੇ ਵੀ ਨਾ ਭੁੱਲਦੇ। ਚਾਚੀ ਤਾਂ ਹਰਬੰਸ ਕੌਰ ਨੂੰ ਬਹੁਤ ਹੀ ਜਿਹਾ ਮੋਹ ਕਰਦੀ ਸੀ। ਕਿਸਮਤ ਦੀ ਬਲੀ ਗੁਲਜ਼ਾਰ ਕੌਰ ਵੀ ਨਹੀਂ ਸੀ, 25-26 ਸਾਲਾਂ ਵਿੱਚ ਉਸ ਦੀ ਕੁੱਖ ਵੀ ਹਰੀ ਨਾ ਹੋਈ। ਆਖ਼ਰ ਉਸ ਨੇ ਹਰਬੰਸ ਕੌਰ ਨੂੰ ਗੋਦ ਲੈ ਲਿਆ ਸੀ। ਪਰ ਗੋਦ ਲੈਣ ਲੱਗੀ ਉਹ ਬਹੁਤ ਡਰੀ ਅਤੇ ਪਰੇਸ਼ਾਨ ਹੋਈ ਸੀ। ਉਹ ਇਕੱਲੀ ਖੜ੍ਹ-ਖੜ੍ਹ ਕੇ ਰੱਬ ਅੱਗੇ ਅਰਦਾਸਾਂ ਕਰਦੀ ਰਹਿੰਦੀ ਸੀ, "ਹੇ ਰੱਬਾ, ਮੈਂ ਤੇਰੀ ਸ਼ਰੀਕ ਤਾਂ ਨਹੀਂ ਬਣੀ, ਬੰਸੋ ਨੂੰ ਮੈਂ ਗੋਦ ਤਾਂ ਲੈ ਲਿਆ, ਹੁਣ ਇਸ ਨੂੰ ਸਲਾਮਤ ਰੱਖੀਂ, ਵੱਡੀ ਸਾਰੀ ਉਮਰ ਦੇਈਂ। ਜੇ ਤੇਰੇ ਘਰ ਮੇਰਾ ਹਿੱਸਾ ਨਹੀਂ ਹੈ ਤਾਂ ਮੈਂ ਤੈਨੂੰ ਉਲਾਂਭਾ ਵੀ ਨਹੀਂ ਦਿੰਦੀ, ਪਰ ਹੁਣ ਮੇਰੀ ਬੰਸੋ ਨੂੰ ਭਾਗ ਲਾਵੀਂ ਰੱਬਾ।" ਚਾਹੇ ਗੁਲਜ਼ਾਰ ਕੌਰ ਨੇ ਬੰਸੋ ਨੂੰ ਗੋਦ ਹੀ ਲੈ ਲਿਆ ਸੀ, ਪਰ ਪੱਕੀ ਹੋਈ ਆਦਤ ਅਨੁਸਾਰ ਬੰਸੋ ਉਸ ਨੂੰ ਚਾਚੀ ਹੀ ਕਹਿੰਦੀ। ਕਦੇ-ਕਦੇ ਗੁਲਜ਼ਾਰ ਕੌਰ ਉਸ ਨੂੰ ਬੁੱਕਲ ਦੇ ਵਿੱਚ ਲੈ ਕੇ ਤਰਲਾ ਜਿਹਾ ਵੀ ਕਰਦੀ ਕਿ ਤੂੰ ਮੈਨੂੰ ਕਦੇ ਮਾਂ ਵੀ ਆਖ ਦਿਆ ਕਰ ਬੰਸੋ। ਧੀਏ, ਚਿੱਤ ਮੱਚਿਆ ਪਿਆ ਮੇਰਾ ਮਾਂ ਸੁਣਨ ਨੂੰ। ਚਾਚੀ ਦੇ ਜ਼ੋਰ ਜਿਹਾ ਪਾਉਣ 'ਤੇ ਬੰਸੋ ਉਸ ਨੂੰ ਕੁਝ ਚਿਰ ਤਾਂ ਮਾਂ ਆਖਦੀ, ਪਰ ਫੇਰ ਭੁੱਲ-ਭੁਲਾ ਕੇ ਚਾਚੀ 'ਤੇ ਹੀ ਆ ਜਾਂਦੀ। ਕੋਈ ਬੰਸੋ ਦੇ ਵੀ ਨਹੀਂ ਸੀ, ਉਸ ਨੂੰ ਵੀ ਚਾਚੀ ਕਹਿਣ ਦੀ ਬਚਪਨ ਤੋਂ ਹੀ ਆਦਤ ਪਈ ਹੋਈ ਸੀ। ਹੁਣ ਉਹ ਧੱਕੇ-ਧਕਾਏ ਜਾਂ ਯਾਦ ਕਰਵਾਏ ਗੁਲਜ਼ਾਰ ਕੌਰ ਨੂੰ ਕਦੇ ਚਾਚੀ ਤੇ ਕਦੇ ਮਾਂ ਆਖ ਦਿੰਦੀ।
ਇੱਕ ਝੋਰਾ ਗੁਲਜ਼ਾਰ ਕੌਰ ਨੂੰ ਹਮੇਸ਼ਾ ਬਣਿਆ ਰਹਿੰਦਾ ਕਿ ਜੇ ਬੰਸੋ ਦੇ ਵਿਆਹ ਤੋਂ ਬਾਅਦ ਆਪ ਵੀ ਮਾਂ ਨਾ ਬਣ ਸਕੀ ਤਾਂ ਲੋਕਾਂ ਦਾ ਸਾਰਾ ਮਿਹਣਾ ਗੁਲਜ਼ਾਰ ਕੌਰ ਦੇ ਸਿਰ 'ਤੇ ਆ ਵੱਜਣਾ। ਉਸ ਨੂੰ ਗੁਆਂਢਣ ਬਚਨ ਕੌਰ ਦੀ ਰੜਕ ਨਾਲ ਕਹੀ ਗੱਲ ਅਜੇ ਵੀ ਆਰੀ ਵਾਂਗ ਵਾਢ ਪਾਉਂਦੀ, "ਬਾਂਝ ਔਰਤ ਚਾਹੇ 25 ਨਿਆਣੇ ਮਤਬੰਨੇ ਬਣਾ ਲਵੇ, ਰਹਿਣਾ ਤਾਂ ਉਸਨੇ ਬਾਂਝ ਦੀ ਬਾਂਝ ਈ ਐ ਭੈਣੇ। ਆਪਣੀ ਕੁੱਖੋਂ ਤਾਂ ਨਹੀਂ ਨਾ ਜੰਮੇ ਹੁੰਦੇ, ਹੁੰਦੇ ਤਾਂ ਕਿਸੇ ਹੋਰ ਦੇ ਈ ਨੇ ਨਾ। ਇਹ ਬਾਂਝ ਔਰਤਾਂ ਤਾਂ ਗੋਦ ਲਏ ਬੱਚਿਆਂ ਦੀਆਂ ਵੀ ਵੈਰੀ ਬਣਦੀਆਂ ਨੇ। ਇਹਨਾਂ ਦੇ ਗੋਦ ਲਏ ਨਿਆਣੇ ਅੱਗਿਓਂ ਕਿਹੜਾ ਜੌੜੇ ਜੰਮਣਗੇ। ਇਹਨਾਂ ਦਾ ਤਾਂ ਭੈਣੇ ਪਰਛਾਵਾਂ ਵੀ ਮਾੜਾ ਹੁੰਦੈ। ਇਹ ਬਾਂਝ ਜ਼ਨਾਨੀਆਂ ਤਾਂ ਰੱਬ ਵੱਲੋਂ ਹੀ ਦੁਰਕਾਰੀਆਂ ਕੱਚੀ ਕਚੀਲ ਵਰਗੀਆਂ ਹੁੰਦੀਆਂ ਨੇ ਤੇ ਅਗਲੇ ਨੂੰ ਵੀ ਲੈ ਬਹਿੰਦੀਆਂ ਨੇ। ਦੇਖ ਲਓ, ਇਹ ਕੁਲੈਹਣੀ ਔਰਤ ਤਾਂ ਉਸ ਵਿਚਾਰੀ ਬੰਸੋ ਦੀਆਂ ਜੜ੍ਹਾਂ ਦੇ ਵਿੱਚ ਬੈਠੂਗੀ।" ਇਹ ਗੱਲ ਗੁਲਜ਼ਾਰ ਕੌਰ ਨੂੰ ਅੰਦਰੋ-ਅੰਦਰੀਂ ਘੁਣ ਵਾਂਗ ਖਾਂਦੀ ਰਹਿੰਦੀ। ਰੌਲਾ ਉਸ ਨੇ ਬਚਨ ਕੌਰ ਨਾਲ ਕੁਝ ਵੀ ਨਹੀਂ ਸੀ। ਇੱਕ ਦਿਨ ਉਹਨਾਂ ਦੀ ਗੰਦੇ ਪਾਣੀ ਵਾਲੀ ਨਾਲੀ ਬੰਦ ਹੋ ਗਈ ਸੀ ਅਤੇ ਉਸ ਦਾ ਸਾਰਾ ਪਾਣੀ ਬਚਨ ਕੌਰ ਦੇ ਦਰਵਾਜ਼ੇ ਅੱਗੇ ਜਾ ਖੜ੍ਹਿਆ। ਪਰ ਇਸ ਬਾਰੇ ਗੁਲਜ਼ਾਰ ਕੌਰ ਨੂੰ ਕੁਝ ਵੀ ਨਹੀਂ ਸੀ ਪਤਾ। ਹੋਰ ਤਾਂ ਬਚਨ ਕੌਰ ਨੂੰ ਕੁਝ ਸੁੱਝਿਆ ਨਹੀਂ, ਬੱਸ ਅਲੀ-ਅਲੀ ਕਰਕੇ ਗੁਲਜ਼ਾਰ ਕੌਰ 'ਤੇ ਰਾਸ਼ਨ ਪਾਣੀ ਲੈ ਕੇ ਚੜ੍ਹੀ ਤੇ ਆਪਣੇ ਦਿਲ ਦਾ ਗੁਬਾਰ ਕੱਢ ਕੇ ਉਸ ਦੇ ਸੀਨੇ ਪੱਛਣੇ ਮਾਰ ਦਿੱਤੇ। ਪਰ ਗੁਲਜ਼ਾਰ ਕੌਰ ਨੇ ਅੱਗਿਓਂ ਇੱਕ ਵੀ ਲਫ਼ਜ਼ ਨਾ ਬੋਲਿਆ। ਉਹ ਚੁੱਪਚਾਪ ਅੰਦਰ ਚਲੀ ਗਈ, ਰੋ ਕੇ ਆਪਣੇ ਦੁਖੀ ਮਨ ਦਾ ਗੁਬ-ਗੁਬਾਹਟ ਕੱਢ ਲਿਆ। ਬੰਸੋ ਨੂੰ ਇੱਕ ਹੀ ਝੋਰਾ ਔਲਾਦ ਵਿਆਹੁਣੀ ਹੋਣ ਦਾ ਸੀ। ਉਹ ਹੋਰ ਕਿਸੇ ਗੱਲ ਤੋਂ ਦੁਖੀ ਨਹੀਂ ਸੀ। ਉਸ ਦਾ ਦਿਲ ਜੱਗ-ਜਹਾਨ ਤੋਂ ਅੱਕਿਆ ਪਿਆ ਸੀ। ਕਦੇ ਉਹ ਪੇਕੀਂ ਚਲੀ ਜਾਂਦੀ, ਕਦੇ ਸਹੁਰੀਂ ਆ ਜਾਂਦੀ। ਸ਼ਾਮ ਸਿੰਘ ਉਸ ਨੂੰ ਕਿਸੇ ਗੱਲ ਤੋਂ ਵਰਜਦਾ ਜਾਂ ਖਿਝਦਾ ਨਹੀਂ ਸੀ। ਇੱਕ ਦਿਨ ਜਦ ਉਹ ਪੇਕੀਂ ਗਈ ਤਾਂ ਉਸ ਦੀ ਮਾਂ ਕੋਲ ਪਰਸੀਨੀ ਬੁੜ੍ਹੀ ਬੈਠੀ ਸੀ। ਪਰਸੀਨੀ ਨੇ ਬੰਸੋ ਨੂੰ ਗਲ ਲਾਇਆ, ਅਸੀਸ ਦਿੱਤੀ, "ਦੇਖ ਲੈ ਅੰਮਾਂ ਜੀ, ਜਿਹੋ ਜਿਹੀ ਮੇਰੀ ਕਿਸਮਤ ਤੇ ਅੱਗੇ ਓਹੋ ਜਿਹੇ ਭਾਗ ਮੇਰੀ ਧੀ ਦੇ। ਮੈਨੂੰ ਤਾਂ ਇਹਦੇ ਦਰੇਗ ਈ ਮਾਰਦਾ ਰਹਿੰਦੈ। 13 ਸਾਲ ਹੋ ਗਏ, ਰੱਬ ਅਜੇ ਤੱਕ ਨਹੀਂ ਬੌੜਿਆ।" ਗੁਲਜ਼ਾਰ ਕੌਰ ਨੇ ਭੜਕਦੇ ਮਨ ਦੀ ਭੜਾਸ ਅੱਜ ਰੱਬ 'ਤੇ ਵੀ ਕੱਢ ਮਾਰੀ ਸੀ।
ਪਰਸੀਨੀ ਨੇ ਬੰਸੋ ਨੂੰ ਬੜੀ ਗੌਰ ਨਾਲ ਦੇਖਿਆ। "ਸਾਡੇ ਪਿੰਡ ਇੱਕ ਸੰਤ ਐ ਗੁਲਜ਼ਾਰ ਕੁਰੇ, ਬੱਸ ਤੂੰ ਰੱਬ ਦਾ ਅਵਤਾਰ ਈ ਸਮਝ। ਜੇ ਉਸ ਦੀ ਦ੍ਰਿਸ਼ਟੀ ਆਪਣੀ ਬੰਸੋ 'ਤੇ ਪੈ ਗਈ, ਸਮਝ ਲੈ ਲੇਖ ਦੁਬਾਰਾ ਲਿਖ ਦੇਵੇਗਾ।" ਸੁਣ ਕੇ ਗੁਲਜ਼ਾਰ ਕੌਰ ਖਿੜ ਗਈ। ਰੱਬੇ ਕੀ ਦੇਬੋ ਨੂੰ 26 ਸਾਲ ਬੱਚਾ ਨਹੀਂ ਸੀ ਹੋਇਆ। ਸੰਤਾਂ ਕੋਲ ਚਲੀ ਗਈ ਸੀ। ਦੋ ਮੁੰਡੇ ਬਖ਼ਸ਼ ਦਿੱਤੇ ਸੀ ਬਾਬਾ ਜੀ ਨੇ। "ਅੰਮਾ ਜੀ, ਸਾਡੇ 'ਤੇ ਵੀ ਮਿਹਰ ਕਰਵਾਓ, ਮੈਂ ਤੁਹਾਡੇ ਪੈਰ ਧੋ-ਧੋ ਕੇ ਪੀਊਂਗੀ।" ਗੁਲਜ਼ਾਰ ਕੌਰ ਨੇ ਪਰਸੀਨੀ ਦੇ ਗੋਡੇ ਫੜ ਲਏ। "ਤੂੰ ਕਿਸੇ ਕੋਲ ਭਾਫ਼ ਨਾ ਕੱਢੀਂ। ਤੂੰ ਕਿਸੇ ਕੋਲ ਵੀ ਨਾ ਦੱਸੀਂ। ਜੇ ਸੰਤ ਦਿਆਲ ਹੋ ਗਏ, ਸਮਝ ਲੈ ਤੇਰੀਆਂ ਕੁਲਾਂ ਤਰ ਜਾਣਗੀਆਂ। ਤੈਨੂੰ ਪਤੈ ਸਾਧੂ ਲੋਕ ਬੇਮੁਹਤਾਜ ਹੁੰਦੇ ਨੇ, ਕਿਸੇ ਦੀ ਵੀ ਪਰਵਾਹ ਨਹੀਂ ਕਰਦੇ। ਪਰ ਜੇ ਦਿਆਲੂ ਹੋ ਜਾਣ ਤਾਂ ਟਿੱਬਿਆਂ ਵਿੱਚ ਵੀ ਨਦੀਆਂ ਵਗਾ ਦਿੰਦੇ ਨੇ। ਕਰੋ ਕਿਰਪਾ ਅੰਮਾ ਜੀ, ਜੋ ਵੀ ਖ਼ਰਚਾ ਆ ਜਾਵੇਗਾ, ਮੈਂ ਖ਼ਰਚ ਕਰਨ ਨੂੰ ਤਿਆਰ ਆਂ।" ਗੁਲਜ਼ਾਰ ਕੌਰ ਉਸ ਦੀ ਡੰਡੌਤ ਕਰਨ ਵਾਲੀ ਹੋਈ ਪਈ ਸੀ। "ਖ਼ਰਚਾ-ਵਰਚਾ ਉਹਨਾਂ ਨੂੰ ਕੀ ਚਾਹੀਦੈ? ਉਹ ਦਰਵੇਸ਼ ਸਾਧੂ ਐ। ਕੋਈ ਕੈਨੇਡੇ ਤੋਂ ਉਹਨਾਂ ਨੂੰ ਕਾਰ ਦੇਣ ਆ ਗਿਆ, ਕੁੰਜੀਆਂ ਮੋੜ ਦਿੱਤੀਆਂ ਅਖੇ ਉਹਨਾਂ ਨੇ, ਅਸੀਂ ਇਹ ਕੀ ਕਰਨੈ? ਸਾਨੂੰ ਤੁਰਨ-ਫਿਰਨ ਲਈ ਰੱਬ ਨੇ ਦੋ ਪੈਰ ਦਿੱਤੇ ਨੇ। ਦੇਖ ਲੈ ਗੁਲਜ਼ਾਰ ਕੌਰ ਕੁਰੇ, ਜਿੱਥੇ ਵੀ ਜਾਂਦੇ ਐ, ਨੰਗੇ ਪੈਰੀਂ ਤੁਰੇ ਜਾਂਦੇ ਨੇ। ਸਰਦੀਆਂ 'ਚ ਜਲਧਾਰਾ ਕਰਦੇ ਨੇ ਤੇ ਗਰਮੀ 'ਚ ਧੂਣਾ ਤਾਪਦੇ ਐ। ਹੋਰ ਤਾਂ ਹੋਰ ਸਵਾ-ਸਵਾ ਮਹੀਨਾ ਇੱਕ ਲੱਤ 'ਤੇ ਖੜ੍ਹ ਕੇ ਜਾਪ ਕਰਦੇ ਐ। ਐਨਾ ਤਪ ਐ ਉਹਨਾਂ ਦਾ ਤੇ ਜਿਹੜੇ ਸਾਧੂ ਬੰਦੇ ਦਾ ਐਨਾ ਤਪ ਐ, ਉਹਦਾ ਤੇਜ ਨਾ ਹੋਊਗਾ? ਕਰੋ ਅੰਮਾ ਜੀ ਕਿਰਪਾ ਸਾਡੇ 'ਤੇ। ਤੇ ਵੀ ਕੀ ਐ ਮੇਰੀ ਅਭਾਗਣ ਧੀ ਦੀ ਵੀ ਸੁਣੀ ਜਾਵੇ। ਤੂੰ ਸੁੱਕਾ ਮੇਵਾ ਮੰਗਵਾ ਲੈ ਤੇ ਆਪਾਂ ਕੱਲ੍ਹ ਨੂੰ ਹੀ ਚੱਲਦੇ ਆਂ। ਤੂੰ ਕੁੜੀ ਦੀ ਕਾਇਆ ਪਲਟਦੀ ਦੇਖੀਂ। ਐਵੇਂ ਨਹੀਂ ਦੁਨੀਆਂ ਮੱਥੇ ਟੇਕਦੀ ਜਾ-ਜਾ ਕੇ।" ਸ਼ਾਮ ਨੂੰ ਹੀ ਗੁਲਜ਼ਾਰ ਕੌਰ ਨੇ ਖੁੱਲ੍ਹਾ-ਡੁੱਲ੍ਹਾ ਸੁੱਕਾ ਮੇਵਾ ਮੰਗਵਾ ਲਿਆ ਤੇ ਅਗਲੇ ਦਿਨ ਉਹ ਸੰਤਾਂ ਦੇ ਡੇਰੇ ਚਲੀਆਂ ਗਈਆਂ। ਇਹ ਸੰਤ ਖੂਹੀ ਵਾਲੇ ਸੰਤਾਂ ਦੇ ਨਾਮ ਨਾਲ ਮਸ਼ਹੂਰ ਸੀ। ਜਦ ਉਹ ਸੰਤਾਂ ਦੇ ਕੋਲ ਪਹੁੰਚੀਆਂ ਤਾਂ ਖੂਹੀ ਤੋਂ ਇਸ਼ਨਾਨ ਕਰ ਕੇ ਹੀ ਹਟੇ ਸਨ। ਉਸ ਦੀਆਂ ਨਸ਼ਈ ਅੱਖਾਂ ਨਸ਼ੇ ਕਾਰਨ ਚੜ੍ਹੀਆਂ ਹੋਈਆਂ ਸਨ।
ਉਹ ਖੂਹ ਕੋਲ ਖੜ੍ਹਾ ਹੀ ਡਿੱਕ-ਡੋਲੇ ਜਿਹੇ ਖਾ ਰਿਹਾ ਸੀ। ਉਸ ਦੇ ਪਟੜੇ ਵਰਗੇ ਨਸ਼ਈ ਸਰੀਰ ਤੋਂ ਮੱਖੀ ਵੀ ਨਹੀਂ ਸੀ ਰੱਜਦੀ। ਮੈਂ ਆ ਮਹਾਂਪੁਰਖੋ ਪ੍ਰਸਿੰਨ ਕੌਰ। ਉਸ ਨੇ ਸੰਤਾਂ ਜੀ ਦੇ ਪੈਰੀਂ ਹੱਥ ਲਾਏ। ਆ ਭਾਈ ਪ੍ਰਸਿੰਨ ਕੁਰੇ, ਬੜੇ ਅਰਸੇ ਬਾਅਦ ਦਰਸ਼ਨ ਦਿੱਤੇ ਨੇ ਅੱਜ। ਨਸ਼ੇ ਕਾਰਨ ਉਹ ਪ੍ਰਸਿੰਨ ਕੌਰ ਨੂੰ ਪਹਿਚਾਣ ਵੀ ਨਾ ਸਕਿਆ। ਬਾਬਾ ਜੀ ਦਾ ਤਾਂ ਇਉਂ ਲੱਗਦਾ ਜਿਵੇਂ ਕੋਈ ਨਸ਼ਾ ਕੀਤਾ ਹੁੰਦਾ। ਗੁਲਜ਼ਾਰ ਕੌਰ ਪਰੇਸ਼ਾਨ ਜਿਹੀ ਹੋਈ ਖੜ੍ਹੀ ਸੀ। ਮਹਾਂਪੁਰਖਾਂ ਦੇ ਚੋਜ ਹੁੰਦੇ ਐ ਗੁਲਜ਼ਾਰ ਕੁਰੇ, ਇਹਨਾਂ ਦੀਆਂ ਕਰਨੀਆਂ ਆਪਾਂ ਦੁਨਿਆਵੀ ਕੀੜੇ ਨਹੀਂ ਸਮਝ ਸਕਦੇ, ਪ੍ਰਸਿੰਨ ਕੌਰ ਨੇ ਕਿਹਾ। ਪਰ ਗੁਲਜ਼ਾਰ ਕੌਰ ਅਤੇ ਬੰਸੋ ਦੀ ਅੰਨ੍ਹੀ ਸ਼ਰਧਾ ਮਰ ਮੁੱਕ ਗਈ ਸੀ। ਰੱਬ ਦੇ ਬੰਦੇ ਤੇ ਨਸ਼ਈ, ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਨਾਮ ਖੁਮਾਰੀ ਦੀ ਬਾਤ ਪਾਈ ਐ। ਇਹ ਤਾਂ ਸਾਧ ਤਾਂ ਦੁਨਿਆਵੀ ਨਸ਼ਿਆਂ ਦੇ ਵਿੱਚ ਡੁੱਬਿਆ ਪਿਐ। ਇਹਦੇ ਕੋਲ ਤਾਂ ਅਰਦਾਸੀਆ ਹੋਣ ਦੀ ਵੀ ਸ਼ਰਧਾ ਨਹੀਂ ਹੋਣੀ। ਗੁਲਜ਼ਾਰ ਕੌਰ ਦਾ ਮਨ ਵੱਟ ਜਿਹਾ ਖਾ ਗਿਆ। ਉਹ ਬੰਸੋ ਦਾ ਹੱਥ ਫੜ ਪੁੱਠੇ ਪੈਰੀਂ ਘਰ ਨੂੰ ਹੀ ਤੁਰ ਪਈ। ਸੁੱਕਾ ਮੇਵਾ ਵੀ ਉਸ ਨੇ ਸਾਧ ਨੂੰ ਨਹੀਂ ਦਿੱਤਾ। ਉਹ ਅਜੇ ਪਿੰਡ ਵੜਨ ਹੀ ਲੱਗੀਆਂ ਸਨ ਕਿ ਉਹਨਾਂ ਨੂੰ ਸਿੱਖ ਬਾਬਾ ਮਿਲ ਪਿਆ। ਦੋਨਾਂ ਨੇ ਬਾਬਾ ਜੀ ਨੂੰ ਬੜੀ ਸ਼ਰਧਾ ਦੇ ਨਾਲ ਫ਼ਤਿਹ ਬੁਲਾਈ। ਸਿੱਖ ਬਾਬਾ ਪੁਰਾਣਾ ਆਜ਼ਾਦੀ ਦਾ ਘੁਲਾਟੀਆ ਸੀ। ਗੁਰੂ ਦਰਬਾਰ ਦਾ ਪੂਰਨ ਗੁਰੂ ਸਿੱਖ ਬਾਬਾ ਅੱਠੇ ਪਹਿਰ ਗੁਰੂ ਨੂੰ ਧਿਆਉਂਦਾ ਰਹਿੰਦਾ। ਉਹ ਚਿੱਟੇ ਚੋਲੇ ਦੇ ਵਿੱਚ ਕੋਈ ਸੱਚਾ ਫ਼ਕੀਰ ਨਜ਼ਰ ਆਉਂਦਾ ਸੀ ਅਤੇ ਦਰਸ਼ਨ ਕਰਨ ਵਾਲੇ ਦੀ ਰੂਹ ਵੀ ਸ਼ਾਂਤ ਹੋ ਜਾਂਦੀ ਸੀ। "ਕਿੱਧਰੋਂ ਆਈ ਐਂ ਬੀਬੀ?" ਬਾਬਾ ਜੀ ਨੇ ਪੁੱਛਿਆ। ਗੁਲਜ਼ਾਰ ਕੌਰ ਨੇ ਸਾਰੀ ਸੱਚੀ ਗੱਲ ਆਖ ਸੁਣਾਈ। ਸੁਣ ਕੇ ਬਾਬਾ ਹੱਸ ਪਿਆ। "ਜਦੋਂ ਸਾਡੀ ਸਿੱਧੀ ਪੁਲਿਸ ਅਫ਼ਸਰ ਨਾਲ ਬਣਦੀ ਹੋਵੇ ਤਾਂ ਚੌਕੀਦਾਰਾਂ ਦੀਆਂ ਮਿੰਨਤਾਂ ਕਾਹਦੇ ਵਾਸਤੇ ਕਰਨੀਆਂ ਨੇ ਬੀਬਾ?" "ਮੈਂ ਸਮਝੀ ਨਹੀਂ ਬਾਬਾ ਜੀ।" "ਤੂੰ ਅਜੇ ਅਣਜਾਣ ਏਂ ਪੁੱਤਰ, ਇਤਿਹਾਸ ਗਵਾਹ ਐ। ਮਾਤਾ ਸੁਲੱਖਣੀ ਦੇ ਭਾਗਾਂ ਦੇ ਵਿੱਚ ਇੱਕ ਵੀ ਔਲਾਦ ਨਹੀਂ ਸੀ।
ਤੇ ਮੇਰੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਮਾਤਾ ਜੀ ਨੂੰ ਸੱਤ ਪੁੱਤਰਾਂ ਦੀ ਬਖ਼ਸ਼ਿਸ਼ ਦਿੱਤੀ ਸੀ। ਤੂੰ ਇੱਕ ਵਾਰੀ ਗੁਰੂ ਤੋਂ ਸਿੱਧੀ ਨੀਅਤ ਨਾਲ ਮੰਗ ਕੇ ਤਾਂ ਦੇਖ, ਜੇ ਨਾ ਛੱਪੜ ਪਾੜ ਕੇ ਦੇਵੇ, ਮੈਨੂੰ ਗੁਰੂ ਦਾ ਸਿੱਖ ਨਾ ਆਖੀਂ। ਬਾਬੇ ਦੀ ਸਿੱਧੀ ਤੇ ਸਾਦੀ ਵਿਸ਼ਵਾਸ ਭਰਪੂਰ ਦਲੀਲ ਨੇ ਗੁਲਜ਼ਾਰ ਕੌਰ ਨੂੰ ਕੀਲ ਕੇ ਬੰਨ੍ਹ ਲਿਆ। ਕੀ ਕਰੀਏ ਬਾਬਾ ਜੀ, ਅਸੀਂ ਤਾਂ ਕਲਯੁਗੀ ਜੀਵ ਆਂ। ਸਾਨੂੰ ਗੁਰੂ ਕੋਲੋਂ ਮੰਗਣ ਦਾ ਵੀ ਕੀ ਗਿਆਨ ਐ। ਤੂੰ ਚੱਲ ਮੇਰੇ ਨਾਲ, ਗੁਰੂ ਘਰ ਚੱਲ ਕੇ ਅਰਦਾਸ ਕਰਦੇ ਆਂ। ਗੁਰੂ ਅੱਗੇ ਕੀਤੀ ਹੋਈ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਬੀਬਾ, ਚੱਲ ਤੁਰ ਮੇਰੇ ਨਾਲ। ਗੁਰਦੁਆਰਾ ਸਾਹਿਬ ਜਾ ਕੇ ਬਾਬਾ ਜੀ ਨੇ ਆਪ ਹੀ ਅਰਦਾਸ ਕੀਤੀ। ਅਖੰਡ ਪਾਠ ਦੀ ਸੇਵਾ ਸੁੱਖੀ ਅਤੇ ਸੁਰਖਰੂ ਜਿਹੇ ਹੋ ਘਰ ਆ ਗਏ। ਬੰਸੋ ਦੇ ਘਰ ਵਾਲਾ ਸ਼ਾਮ ਸਿੰਘ ਵੀ ਇੱਕ ਸਿੱਧਾ ਸਾਊ ਮਨੁੱਖ ਸੀ। ਉਸ ਨੇ ਬੰਸੋ ਨੂੰ ਕਿਸੇ ਗੱਲੋਂ ਵੀ ਰੋਕਣਾ ਟੋਕਣਾ ਤਾਂ ਕੀ ਸੀ, ਕਦੇ ਮੱਥੇ ਵੱਟ ਵੀ ਨਹੀਂ ਸੀ ਪਾਇਆ। ਮਹੀਨੇ ਕੁ ਬਾਅਦ ਸਿੱਖ ਬਾਬਾ ਜੀ ਦੀ ਅਰਦਾਸ ਰੰਗ ਲਿਆਈ। ਬੰਸੋ ਨੂੰ ਉਮੀਦਵਾਰੀ ਹੋ ਗਈ। ਉਹ ਤੁਰੰਤ ਆਪਣੀ ਮਾਂ ਗੁਲਜ਼ਾਰ ਕੌਰ ਕੋਲ ਪਹੁੰਚੀ। ਸੁਣ ਕੇ ਖੁਸ਼ੀ ਵਿੱਚ ਗੁਲਜ਼ਾਰ ਕੌਰ ਦਾ ਵੀ ਧਰਤੀ 'ਤੇ ਪੈਰ ਨਹੀਂ ਸੀ ਲੱਗ ਰਿਹਾ। ਉਸ ਨੇ 10 ਵਾਰ ਅਸਮਾਨ ਵੱਲ ਹੱਥ ਜੋੜ ਕੇ ਰੱਬ ਦਾ ਸ਼ੁਕਰਾਨਾ ਕੀਤਾ। ਧੰਨਵਾਦ ਕਰਨ ਲਈ ਉਹ ਸਿੱਖ ਬਾਬੇ ਕੋਲ ਗੁਰੂ ਘਰ ਜਾ ਪਹੁੰਚੀਆਂ। ਮੇਰਾ ਕਾਹਦਾ ਧੰਨਵਾਦ ਭੈਣੇ, ਸ਼ੁਕਰਾਨਾ ਉਸ ਗੁਰੂ ਦਾ। ਚੱਲੋ ਗੁਰੂ ਦਰਬਾਰ ਚੱਲਦੇ ਆਂ। ਉਹ ਗੁਰੂ ਘਰ ਆ ਗਏ। ਬਾਬਾ ਜੀ ਨੇ ਫੇਰ ਗਲ ਵਿੱਚ ਪੱਲਾ ਪਾ ਕੇ ਗੁਰੂ ਅੱਗੇ ਅਰਦਾਸ ਕੀਤੀ, ਆਉਣ ਵਾਲੇ ਜੀਅ ਦੀ ਸੁੱਖ ਸਲਾਮਤੀ ਮੰਗੀ। ਦਿਨ ਪੂਰੇ ਹੋਣ 'ਤੇ ਬੰਸੋ ਨੇ ਜੌੜੇ ਮੁੰਡਿਆਂ ਨੂੰ ਜਨਮ ਦਿੱਤਾ। ਪਰਿਵਾਰ ਦੇ ਵਿੱਚ ਖੁਸ਼ੀ ਦੀ ਕੋਈ ਹੱਦ ਨਹੀਂ ਸੀ, ਪਰ ਨਜ਼ਰ ਲੱਗਣ ਦੇ ਡਰ ਤੋਂ ਗੁਲਜ਼ਾਰ ਕੌਰ ਦੋਹਤਿਆਂ ਨੂੰ ਲੋਕਾਂ ਤੋਂ ਬਿੱਲੀ ਵਾਂਗ ਛੁਪਾਉਂਦੀ ਰਹਿੰਦੀ। ਬੰਸੋ ਦਾ ਜਣੇਪਾ ਪੇਕੇ ਘਰ ਵਿੱਚ ਹੀ ਹੋਇਆ। ਗੁਲਜ਼ਾਰ ਕੌਰ ਦੱਬਵੇਂ ਪੈਰੀਂ ਸਿੱਖ ਬਾਬੇ ਕੋਲ ਪਹੁੰਚੀ।
ਬਾਬਾ ਜੀ, ਤੁਹਾਡੇ ਅਸ਼ੀਰਵਾਦ ਨਾਲ ਬੰਸੋ ਦੇ ਦੋ ਪੁੱਤ ਹੋਏ ਐ। ਕਿਰਪਾ ਕਰੋ, ਚੱਲ ਕੇ ਉਹਨਾਂ ਨੂੰ ਆਸ਼ੀਰਵਾਦ ਦਿਓ ਤੇ ਨਾਲੇ ਨਾਮ ਰੱਖੋ। ਗੁਲਜ਼ਾਰ ਕੌਰ ਨਿਮਾਣੀ ਬਣੀ ਖੜ੍ਹੀ ਸੀ। ਮੇਰਾ ਆਸ਼ੀਰਵਾਦ ਕਾਹਦਾ ਬੀਬਾ, ਆਸ਼ੀਰਵਾਦ ਆਪਾਂ ਗੁਰੂ ਤੋਂ ਹੀ ਦਵਾਵਾਂਗੇ। ਗੁਰੂ ਨੇ ਹੀ ਬਖ਼ਸ਼ੇ ਐ ਤੇ ਗੁਰੂ ਹੀ ਨਾਮਕਰਨ ਕਰੇਗਾ। ਤੀਜੇ ਦਿਨ ਦੇਗ ਤਿਆਰ ਕਰਕੇ ਉਹ ਦੋਨੋਂ ਮੁੰਡਿਆਂ ਨੂੰ ਗੁਰਦੁਆਰਾ ਸਾਹਿਬ ਲੈ ਗਏ। ਬਾਬਾ ਜੀ ਨੇ ਸ਼ੁਕਰਾਨੇ ਦੀ ਅਰਦਾਸ ਕਰਕੇ ਹੁਕਮਨਾਮਾ ਲਿਆ। ਹੁਕਮਨਾਮੇ ਅਨੁਸਾਰ ਬਾਬਾ ਜੀ ਨੇ ਨਾਮਕਰਨ ਵੀ ਕਰ ਦਿੱਤਾ। ਇੱਕ ਦਾ ਨਾਮ ਹਰਜੀਤ ਸਿੰਘ ਤੇ ਦੂਸਰੇ ਪੁੱਤਰ ਦਾ ਨਾਮ ਗੁਰਜੀਤ ਸਿੰਘ ਰੱਖਿਆ ਗਿਆ। ਮਾਂ ਧੀ ਦੀ ਧਰਤੀ 'ਤੇ ਅੱਡੀ ਨਹੀਂ ਸੀ ਲੱਗਦੀ। ਹਰਜੀਤ ਬੰਸੋ ਦੀ ਗੋਦੀ ਅਤੇ ਗੁਰਜੀਤ ਗੁਲਜ਼ਾਰ ਕੌਰ ਦੀ ਬੁੱਕਲ ਵਿੱਚ ਸੀ। ਸੋਹਣੇ ਸੁਨੱਖੇ ਬੱਚੇ ਦੇਖ ਕੇ ਉਹ ਗੁਰੂ ਦੇ ਸ਼ੁਕਰਾਨੇ ਵਿੱਚ ਧੰਨ-ਧੰਨ ਹੋਈਆਂ ਪਈਆਂ ਸੀ। ਸਮਾਂ ਜਾਂਦਿਆਂ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਹੌਲੀ-ਹੌਲੀ ਉਮਰ ਦੇ ਹਿਸਾਬ ਨਾਲ ਪੁਰਾਣੇ ਸੁੱਕ ਕੇ ਝੜ ਗਏ ਤੇ ਨਵੇਂ ਫੁੱਲ ਪੱਤੀਆਂ 'ਤੇ ਟਹਿਕਣ ਲੱਗ ਪਏ। ਬੁਢਾਪੇ ਦੀ ਜੂਹ 'ਚ ਗੁਲਜ਼ਾਰ ਕੌਰ ਸਵਰਗਵਾਸ ਹੋ ਗਈ। ਇੱਧਰ ਹਰਜੀਤ ਤੇ ਗੁਰਜੀਤ ਜੰਗੀ ਪੱਧਰ 'ਤੇ ਜੁਆਨੀ ਵੱਲ ਨੂੰ ਵਧਦੇ ਜਾ ਰਹੇ ਸਨ। ਦੋਵਾਂ ਦੇ ਰੰਗ ਰੂਪ ਇੱਕੋ ਜਿਹੇ ਸੋਹਣੇ ਸੁਨੱਖੇ ਅਤੇ ਉਹ ਪਟਿਆਲਾ ਸ਼ਾਹੀ ਪੱਗਾਂ ਬੰਨ੍ਹਦੇ। ਹੁਣ ਕਾਲਜ ਦੀ ਹਵਾ ਖਾ ਕੇ ਤਾਂ ਉਹ ਹੋਰ ਵੀ ਤੇਜ਼ਦਸਤ ਅਤੇ ਤਮੀਜ਼ਦਾਰ ਹੋ ਗਏ। ਉਮਰ ਵਿੱਚ ਘੰਟਾ ਕੁ ਵੱਡਾ ਹਰਜੀਤ ਸਾਧੂ ਸੁਭਾਅ ਦਾ ਮੁੰਡਾ ਸੀ। ਪਰ ਗੁਰਜੀਤ ਸਿੰਘ ਹੁਣ ਕਾਲਜ ਦੀ ਸਿਆਸਤ ਦੇ ਵਿੱਚ ਭਾਗ ਲੈਣ ਲੱਗ ਪਿਆ ਸੀ। ਕਾਲਜ ਦੀਆਂ ਸੂਝਵਾਨ ਕੁੜੀਆਂ ਵੀ ਉਸ ਵੱਲ ਉਲਾਰ ਹੋ ਜਾਂਦੀਆਂ ਸਨ। ਪਰ ਗੁਰਜੀਤ ਉਹਨਾਂ ਕੁੜੀਆਂ ਵੱਲੋਂ ਅਣਭਿੱਜ ਹੀ ਸੀ। ਰੰਮੀ ਜਿਉਂ-ਤਿਉਂ ਉਸ ਦੇ ਦਿਲ-ਦਿਮਾਗ 'ਤੇ ਕਬਜ਼ਾ ਕਰੀ ਬੈਠੀ ਸੀ।
ਧੰਨਵਾਦ। ਜੇ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ।